ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਚ ਕਾਲੇ ਕੇ। ਸਵਾਗਤ ਹੈ ਜੀ ਤੁਹਾਡਾ ਮਾਨਸਾ ਮੰਡੀ ਦੇ ਵਿੱਚ। ਆ ਪਹੁੰਚੇ ਅੱਜ ਆਪਾਂ ਮਾਨਸਾ ਮੰਡੀ ਦੇ ਵਿੱਚ। ਅੱਜ ਮਾਨਸਾ ਮੰਡੀ ਦੇ ਵਿੱਚ ਹਰ ਮੰਡੀ ਦੀ ਤਰ੍ਹਾਂ ਤੁਹਾਨੂੰ ਦਿਖਾਵਾਂਗੇ ਮੰਡੀ ਦੇ ਵਿੱਚ ਜਿੰਨੇ ਵੀ ਪਸ਼ੂ ਆਏ ਨੇ, ਤੋਕੜ ਮੱਝਾਂ, ਸੱਜਰ ਸੂਈਆਂ ਮੱਝਾਂ, ਝੋਟੀਆਂ, ਗਾਵਾਂ, ਸਾਰੀਆਂ ਹੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਮਾਰ ਲਈਏ ਇੱਕ ਮੋਟੀ ਮੋਟੀ ਨਜ਼ਰ ਮਾਨਸਾ ਮੰਡੀ ਦੀ। ਤੇ 26 ਤਰੀਕ ਅੱਜ, 26 ਤਰੀਕ ਦੀ ਮਾਨਸਾ ਮੰਡੀ। ਠੰਡ ਬਹੁਤ ਆ, ਧੁੰਦ ਬਹੁਤ ਜ਼ਿਆਦਾ ਸੀਗੀ। ਤੇ ਹੁਣ ਮਾਰ ਲਓ ਮੋਟੀ ਮੋਟੀ ਨਜ਼ਰ ਮਾਨਸਾ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਪਸ਼ੂ ਪਹੁੰਚੇ ਨੇ। ਬਾਕੀ ਆਪਾਂ ਉਸ ਤੋਂ ਬਾਅਦ ਚ ਗੱਲਬਾਤ ਕਰਵਾਵਾਂਗੇ ਤੁਹਾਡੀ ਵਪਾਰੀਆਂ ਦੇ ਨਾਲ ਵੀ, ਦਿਖਾਵਾਂਗੇ ਤੁਹਾਨੂੰ ਸਾਰੇ ਹੀ ਪਸ਼ੂ ਮਾਨਸਾ ਮੰਡੀ ਦੇ ਵਿੱਚ ਜੋ ਪਹੁੰਚੇ ਹੋਏ ਨੇ। ਸੋ ਮਾਰ ਲਓ ਇੱਕ ਵਾਰੀ ਮੋਟੀ ਮੋਟੀ ਨਜ਼ਰ ਸਾਰੀ ਹੀ ਮਾਨਸਾ ਮੰਡੀ ਤੇ। ਸਵਾਗਤ ਹੈ ਤੁਹਾਡਾ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਲਾਈਕ ਤੇ ਸ਼ੇਅਰ, ਤਾਂ ਕਿ ਹਰ ਇੱਕ ਕਿਸਾਨ ਵੀਰ ਤੱਕ ਪਹੁੰਚ ਸਕੇ ਇਹ ਵੀਡੀਓ। ਇੱਕ ਬੇਨਤੀ ਹੈ ਤੁਹਾਨੂੰ, ਜੇਕਰ ਕਿਸੇ ਵੀ ਕੋਲੇ ਨਾ ਘਰੇ ਮੱਝਾਂ, ਗਾਂ, ਕੋਈ ਕੱਟੀ ਕੱਟਾ ਜੋ ਵੀ ਵਿਕਿਆਊ ਖੜਾ ਹੁੰਦਾ, ਉਹ ਜ਼ਰੂਰ ਦੱਸਿਆ ਕਰੋ। ਤੇ ਕਿਸੇ ਨੇ ਮੱਝ ਖਰੀਦਣੀ ਆ ਜਾਂ ਵੇਚਣੀ ਆ, ਸੋ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਦੇਖ ਸਕਦੇ ਹੋ ਦੋਸਤੋ, ਆਸ ਮੱਝ ਤੋਂ ਕਰ ਰਹੇ ਹਾਂ ਸਟਾਰਟ ਵੀਡੀਓ, ਹਨਾ। ਮੱਝਾਂ ਬਹੁਤ ਦੇਖੀਆਂ ਹੋਣਗੀਆਂ, ਪਰ ਇਹਦਾ ਤੁਸੀਂ ਦੇਖੋ ਥਣ, ਹਨਾ, ਥਣ ਚੈੱਕ ਕਰ ਸਕਦੇ ਹੋ। ਦੋ ਥਣ ਵਾਲੀ ਮੱਝ ਹੈ। ਲਓ ਜੀ, ਆਪਾਂ ਗੱਲਬਾਤ ਕਰਦੇ ਬਾਈ ਨੇ। ਬਾਈ, ਜਿਵੇਂ ਇਹ ਦੋ ਥਣ ਵਾਲੀ ਮੱਝ ਹੈ ਹਨਾ?
ਹਾਂਜੀ ਵੀਰ।
ਕਿੰਨਾ ਦੁੱਧ ਦੇ ਦਿੰਦੀ ਹੈ?
ਦੁੱਧ ਹੋਊਗਾ ਬਈ 11-12 ਦੇ ਲਗਭਗ ਇਹਦੇ ਪਹਿਲਾਂ।
ਹੈਗਾ ਬਾਈ ਪੱਕਾ?
ਹਾਂ, ਹੁਣ ਆਪਾਂ 10 ਚਵਾ ਦਾਂਗੇ ਮੰਡੀ ਦਾ ਕਰਕੇ ਵੀ, ਮੰਨ ਲਾ ਏਕੜ ਲੱਗ ਜਾਂਦਾ ਨਾ ਪਸ਼ੂ ਦਾ।
ਹਾਂ, ਅੱਛਾ, ਮਗਰ ਕੀ ਹੈ ਇਹਦੇ?
ਫਰਕ ਪਾ ਜਾਂਦਾ ਪਸ਼ੂ। ਮਗਰ ਇਹਦੇ ਕੱਟਾ।
ਕੱਟਾ?
ਹਾਂ, ਕੱਟਾ ਨਾ ਬਈ, ਕੱਟੀ ਹੈ। ਕੱਟੀ
ਕੱਟੀ ਹੈ, ਕੱਟੀ। ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
20-22 ਦਿਨ ਹੋ ਗਏ, 20-22 ਦਿਨ ਜੀ।
ਅੱਛਾ, 20-22 ਦਿਨ ਹੋ ਗਏ ਹੈ।
ਹਾਂਜੀ।
ਕਿਹੜਾ ਪਿੰਡ ਆ ਬਾਈਆਂ ਦਾ?
ਘਰਾਂਗਣਾ।
ਘਰਾਂਗਣੇ ਤੋਂ ਆਏ ਨੇ ਬਾਈ।
ਹਾਂਜੀ।
ਦੋ ਥਣ ਵਾਲੀ ਮੱਝ ਆ, ਮਾਨਸਾ ਮੰਡੀ ਦੇ ਵਿੱਚ ਆਪਾਂ ਖੜੇ ਆਂਗੇ ਤੇ ਦੇਖ ਸਕਦੇ ਹੋ ਤੁਸੀਂ, ਨੀਲੀ ਰਾਵੀ ਦੀ ਹੈ ਨਾ?
ਹਾਂਜੀ, ਨੀਲੀ ਰਾਵੀ ਮੜੀ ਤੋਰ ਦੇ ਭਰਾ।
ਨੀਲੀ ਰਾਵੀ ਦੀ ਮੱਝ ਹੈ।
ਤੋਰੀ ਬਈ ਮੜੀ।
ਤੇ ਬਾਈ ਕਹਿੰਦੇ, ਮੈਂ ਵੈਸੇ ਕਮਾਲ ਦੀ ਗੱਲ ਆ, ਚਲੋ ਬਾਈਆਂ ਨੂੰ ਪਤਾ ਹੁੰਦਾ।
ਦੁੱਲ ਮੈਂ ਤਾਂ ਬਈ ਕਰਮ ਵਾਲੀ, ਕਰਮ ਵਾਲੀ ਗਿਣਦੇ ਅੱਗੇ।
ਤੇ
ਕਰਮ ਵਾਲੀ ਆ, ਕਰਮ ਵਾਲੀ ਸਹੀ, ਕਰਮ ਵਾਲੀ।
ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਦੋ ਥਣ ਵਾਲੀ ਮੱਝ ਹਨਾ। ਤੋਰਾ ਤੋਰਾ ਚੈੱਕ ਕਰ ਸਕਦੇ ਹੋ। ਘਰਾਂਗਣੇ ਤੋਂ ਆਏ ਨੇ ਬਾਈ। ਤੇ ਆਪਾਂ ਖੈਰ ਪਹਿਲੀ ਵਾਰ ਦੇਖਿਆ ਦੋ ਥਣ ਵਾਲੀ ਮੱਝ। ਤੇ ਪ੍ਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਨੇ ਇਹ।
ਬਹੁਤ ਚੰਗੀ ਆ ਬਈ ਪੁਲੀ ਪੁਲੀ।
ਤੇ ਬਾਕੀ ਝੋਟੀ ਚੰਗੀ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਕੱਦ ਕਾਠ ਦੀ, ਸਿੰਗਾਂ ਸੁੰਗਾਂ ਦੀ ਨਾ ਪੂਰੀ ਵਧੀਆ ਝੋਟੀ ਆ। 10-12 ਕਿਲੋ ਦੁੱਧ ਕਹਿ ਰਹੇ ਨੇ ਬਾਈ, ਕਹਿੰਦੇ ਵੀ 10-12 ਕਿਲੋ ਦੁੱਧ ਹੈ। ਡਿਮਾਂਡ ਇਹਦੀ 95,000 ਰੁਪਏ ਹੈ ਨਾ। ਮਾਨਸਾ ਮੰਡੀ ਦੇ ਵਿੱਚ ਖੜੀ ਹੈ, ਦੇਖ ਸਕਦੇ ਹੋ।
ਲਓ ਜੀ, ਮਾਨਸਾ ਮੰਡੀ ਦੇ ਵਿੱਚ ਇੱਕ ਆਹ ਝੋਟੀ ਨੂੰ ਕਰ ਲਓ ਚੈੱਕ। ਲੇਵਾ ਲੂਵਾ ਥਣ ਥਣ ਪਹਿਲਾਂ ਤੁਸੀਂ ਦੇਖ ਸਕਦੇ ਹੋ, ਤੋਰ ਕੇ ਬਾਈ ਦਿਖਾ ਰਿਹਾ ਹੈਗਾ ਹਨਾ ਝੋਟੀ ਨੂੰ। ਤੇ ਮੂੰਹ ਮੱਥਾ ਵੀ ਤੁਸੀਂ ਕਰ ਲਓ ਚੈੱਕ ਝੋਟੀ ਦਾ, ਕੱਦ ਕਾਠ ਚੈੱਕ ਕਰ ਸਕਦੇ ਹੋ। ਮਾਨਸਾ ਮੰਡੀ ਦੇ ਵਿੱਚ ਖੜੀ ਆ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ ਤੇ ਮੁੱਲਵਾੜੀ ਕੀ ਕਰਿਆ ਬਾਈ ਨੇ, ਕਿੰਨਾ ਦੁੱਧ ਹੈ, ਕੀ ਗੱਲਬਾਤ ਹੈ। ਕੇਰਾਂ ਇੱਕ ਵਾਰੀ ਨਾ ਤੁਸੀਂ ਝੋਟੀ ਦਾ ਥਣ ਲੇਵਾ ਚੈੱਕ ਕਰੋ ਹਨਾ, ਤੇ ਚਗਾਠਾ ਚਗੂਠਾ ਦੇਖੋ ਝੋਟੀ ਦਾ ਤੇ ਥਣ ਲੇਵਾ ਹਾਂਜੀ ਤੁਸੀਂ ਦੇਖ ਸਕਦੇ ਹੋ।
ਹਾਂ,
ਜਿਹੜੀ ਇਹ ਝੋਟੀ ਆ ਕਿੰਨੇ ਸੂਏ ਆ?
ਇਹ ਦੂਜਾ ਸੂਆ ਹੈ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਦੁੱਧ ਦੀ ਗੱਲ ਕਰੀਏ, ਮਗਰ ਕੀ ਆ ਹੁਣ ਇਹਦੇ?
ਦੁੱਧ 12 ਕਿਲੋ ਹੈ ਜੀ। ਮਗਰ ਕੱਟੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਮਹੀਨਾ ਜੀ।
ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, ਪੱਕਾ 12 ਕਿਲੋ।
ਦੁੱਧ ਪੱਕਾ? ਐ ਮੰਡੀ ਵਾਲੀ ਗੱਲ ਤਾਂ ਨਹੀਂ?
ਨਾ ਨਾ, ਮੰਡੀ ਵਾਲੀ ਕੋਈ ਗੱਲ ਹੈ।
ਕਿਹੜੇ ਪਿੰਡ ਆ ਤੁਹਾਡਾ?
ਬੁਢਲਾਡਾ।
ਬੁਢਲਾਡਾ।
ਹਾਂ, ਪਾਲਾ ਮੰਡਾਲੀ ਵਾਲਾ।
ਠੀਕ ਹੈ। ਮੋਬਾਈਲ ਨੰਬਰ ਵਗੈਰਾ?
ਮੋਬਾਈਲ ਨੰਬਰ 90564 76027।
ਹਾਂ, ਹੋਰ ਵੀ ਪਸ਼ੂ ਹੁੰਦੇ ਨੇ ਜੇ ਕੋਈ ਜਿਹੋ ਜਿਹਾ ਮਰਜ਼ੀ ਪਸ਼ੂ ਹੈ।
ਵਾਧੂ, ਜਿੰਨੇ ਮਰਜ਼ੀ ਗਾਂ ਮੈਂ ਜਦੋਂ ਜਿਹੀ ਮਰਜ਼ੀ ਲੈ ਲਿਓ,
ਠੀਕ। ਕਈ ਵਾਰ ਨਾ ਸਾਨੂੰ ਪਿੰਡਾਂ ਦੇ ਵਿੱਚੋਂ ਵੀ ਫੋਨ ਆਉਣ ਲੱਗ ਜਾਂਦੇ ਨੇ। ਕਈ ਵਾਰ ਕਿਸੇ ਨੇ ਅਗਲਾ ਕਹਿੰਦਾ ਯਾਰ ਵੀ ਸਾਨੂੰ ਘਰੇਲੂ ਮੱਝ ਚਾਹੀਦੀ ਹੈ ਵੀ ਤਸੱਲੀ ਵਾਲੀ, ਠੀਕ ਹੈ ਨਾ?
ਜਦੋਂ ਮਰਜ਼ੀ ਮਰਜ਼ੀ ਭੇਜ ਦਿਓ। ਹਾਂਜੀ, ਹਰ ਜਮਾ ਐਨ ਮਿਲੂ ਸਿਰੇ ਦੀ।
ਤੇ ਉਸ ਤਰ੍ਹਾਂ ਦਾ ਹਰ ਇੱਕ ਤਰ੍ਹਾਂ ਦਾ ਪਸ਼ੂ ਮਿਲ ਜਾਂਦਾ। ਲਓ ਵੀ ਦੋਸਤੋ, ਬਾਈ ਦਾ ਨੰਬਰ ਵੀ ਬੋਲਤਾ ਹਨਾ, ਤੇ ਆਹ ਤੁਸੀਂ ਝੋਟੀ ਵੀ ਤੁਹਾਨੂੰ ਮੈਂ ਚੈੱਕ ਕਰਵਾਤੀ ਤੇ ਦੂਜੇ ਸੂਏ ਦੀ ਝੋਟੀ ਹੈਗੀ। ਬਾਈ ਕਹਿੰਦਾ ਵੀ ਤਸੱਲੀ ਵਾਲੀ ਝੋਟੀ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਬਾਈ ਨਾਲ ਕਰ ਲਓ ਗੱਲਬਾਤ।
ਆਪਾਂ ਵੇਚੀ ਹੋਈ ਆ, ਵੇਚੀ ਆ ਉਰੇ 85,000 ਦੀ ਇਹ ਆ।
ਮਾਨਸਾ ਮੰਡੀ ਵਿੱਚ ਖੜੇ ਹਾਂ ਜੀ। ਠੀਕ ਹੈ। ਹੁਣ ਕਿੰਨਾ ਮੁੱਲ ਕਰਿਆ ਇਹਦਾ?
ਹੁਣ 85,000 ਦੀ ਵੇਚਤੀ।
ਇਹਦਾ ਕੀ ਮੁੱਲ ਕਰਿਆ?
ਇੱਕ 25 ਮੰਗਦੇ ਸੀ।
1.25। ਬਾਕੀ ਹੋ ਜੂ ਮਾਨਤਾ ਨਾ?
ਹਾਂਜੀ, ਹੋ ਜਾਊਗਾ।
ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਆਪਣਾ ਕੰਮ ਹੁੰਦਾ ਵੀਡੀਓ ਬਣਾਉਣਾ ਤੇ ਮੱਝ ਦਿਖਾਉਣਾ, ਝੋਟੀ ਦਿਖਾਉਣਾ ਤੁਹਾਨੂੰ ਹਨਾ। ਬਾਕੀ ਤੁਸੀਂ ਆਪ ਆ ਕੇ ਜਦੋਂ ਲੈਣੀ ਖਰੀਦਣੀ ਹੁੰਦੀ ਆ ਤਸੱਲੀ ਕਰ ਸਕਦੇ ਹੋ। ਕੇਰਾਂ ਮੱਝ ਦਾ ਕਰ ਲਓ ਚਾਰ ਸਪੇਰਾ ਚੈੱਕ ਤੁਸੀਂ। ਤੇ ਦੂਜੇ ਸੂਏ ਦੀ ਝੋਟੀ ਆ ਇਹ, ਮਗਰ ਹੈ ਕੱਟੀ, ਤੇ ਬਾਈਆਂ ਨੇ 1.25 ਕਹਿੰਦੇ ਨੇ ਹਨਾ, 1.25 ਮੁੱਲ ਕਰਿਆ। ਤੇ ਦੁੱਧ ਦੀ ਜੇ ਆਪਾਂ ਗੱਲ ਕਰੀਏ 12-13 ਲੀਟਰ ਦੁੱਧ ਕਹਿੰਦੇ ਨੇ। ਮਾਨਸਾ ਮੰਡੀ ਦੇ ਵਿੱਚ ਖੜੀ ਹੈ ਜੀ ਇਹ ਝੋਟੀ। ਕਰ ਲਿਓ ਬਾਈਆਂ ਦੇ ਨਾਲ ਕੰਟੈਕਟ ਤੁਸੀਂ। ਲਓ ਜੀ, ਆਪਾਂ ਮਾਨਸਾ ਮੰਡੀ ਦੇ ਵਿੱਚ ਖੜੇ ਆ ਹਨਾ, ਤੇ ਨਾਲ ਆਪਾਂ ਇੱਕ ਆਹ ਮੱਝ ਵੀ ਤੁਹਾਨੂੰ ਚੈੱਕ ਕਰਾਉਂਦੇ ਆ। ਥਣ ਲੇਵਾ ਪਹਿਲਾਂ ਤੁਸੀਂ ਚੈੱਕ ਕਰ ਲਓ, ਪੂਛ ਥੋੜੀ ਜਿਹੀ ਹੈਗੀ ਆ ਮਧਰੀ, ਤੇ ਕੱਦ ਕਾਠੇ ਦੀ ਝੋਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਇੱਧਰ ਬੱਚਾ ਵੀ ਦਿਖਾਉਣੇ ਆ ਮਾੜਾ ਤੁਹਾਨੂੰ ਹਨਾ। ਤੇ ਆ ਗਿਆ, ਕੀ ਆ ਬਾਈ ਮਗਰ?
ਕੱਟੀ ਆ ਬਾਈ, ਤਾਜੀ ਸੂਈ ਆ।
ਕੱਟੀ ਹੈ ਹਨਾ। ਤੇ ਸਿੰਗ ਸੁੰਗ ਮੂੰਹ ਮੱਥਾ ਤੁਸੀਂ ਕਰ ਸਕਦੇ ਹੋ ਚੈੱਕ।
ਅੱਛਾ ਬਾਈ, ਆਪਾਂ ਹਰ ਮੰਡੀ ਦੇ ਵਿੱਚ ਆਉਂਦੇ ਹਾਂ, ਤੁਹਾਡੀ ਵੀਡੀਓ ਬਣਾਉਂਦੇ ਆ ਹਨਾ ਆਪਾਂ। ਤੇ ਅੱਜ ਇਹ ਆਪਾਂ ਜਿਹੜੀ ਝੋਟੀ ਲੈ ਕੇ ਆਏ, ਕਿੰਨੇ ਸੂਏ ਇਹ?
ਇਹ ਤੀਜਾ ਸੂਆ ਸੂਏ ਬਾਈ।
ਤੀਜੇ ਸੂਏ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਹੁਣ ਹੋਊਗਾ 15 ਕਿਲੋ ਜੀ।
ਪੱਕੀ ਗੱਲ ਹੈ?
ਪੱਕੀ ਗਾਰੰਟੀ ਨਾਲ ਜੀ।
ਬਾਕੀ ਬਾਈ ਇਹਨਾਂ ਜਿਹੜੇ ਦੁੱਧ ਦੇ ਯਾਰ ਮੈਨੂੰ ਥੋੜਾ ਡਾਊਟ ਰਹਿੰਦਾ, ਜਿਵੇਂ ਅਗਲਾ ਕਹਿੰਦਾ 15 ਕਿਲੋ, 18 ਕਿਲੋ, 20 ਕਿਲੋ ਹੁੰਦਾ ਹੈ।
ਦੋ ਡੰਗ ਚੋ ਕੇ ਬਣਾ ਕੇ ਦੇ ਦਾਂਗੇ।
ਕਈ ਵਾਰ ਨਾ ਸਾਨੂੰ ਜਿਹੜੇ ਪਿੰਡਾਂ ਵਾਲੇ ਹੁੰਦੇ ਨੇ ਕਿਸਾਨ ਵੀਰ ਮੱਝਾਂ ਲੈਣ ਵਾਲੇ, ਉਹ ਕਹਿੰਦੇ ਨੇ ਵੀ ਯਾਰ ਜਿਹੜੇ ਵਪਾਰੀ ਹੁੰਦੇ ਨੇ ਉਹ ਕਾੜੇ ਕੂੜੇ ਦੇ ਕੇ ਜਾਂ ਹੋਰ ਦੁੱਧ ਵਧਾ ਕੇ ਉਹ ਕਰਦੇ। ਇਸ ਤਰ੍ਹਾਂ ਦੀ ਤਾਂ ਨਹੀਂ ਕੋਈ ਗੱਲਬਾਤ ਹੁੰਦੀ?
ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ।
ਅਗਲਾ ਤਸੱਲੀ ਕਰਕੇ ਲਿਜਾ ਸਕਦਾ।
ਚਾਰ ਡੰਗ ਚੋ ਕੇ ਲਿਆ ਸਕਦਾ।
ਅੱਛਾ, ਆਪਦਾ ਚਾਰ ਡੰਗ ਚੋ ਕੇ ਲਿਜਾ ਸਕਦਾ ਹਨਾ।
ਚੋ ਕੇ ਲਿਆ
ਅੱਛਾ, ਹੁਣ ਇਹ ਤੁਸੀਂ ਦੱਸਿਆ ਤੀਜੇ ਸੂਏ?
ਤੀਜੇ ਸੂਏ ਜੀ।
ਤੀਜੇ ਸੂਏ ਹੁਣ ਸੂਈ ਹੈ?
ਹਾਂਜੀ।
ਹਨਾ?
ਹਾਂਜੀ।
ਦੁੱਧ ਤੁਸੀਂ ਦੱਸਿਆ 15 ਕਿਲੋ ਦੁੱਧ ਦੱਸਿਆ ਇਹਦੇ ਥੱਲੇ ਹਨਾ।
15 ਕਿਲੋ ਜੀ। ਹਾਂਜੀ।
ਤੇ ਜੇ ਆਪਾਂ ਮੁੱਲਵਾੜੀ ਦੀ ਗੱਲ ਕਰੀਏ?
ਮੁੱਲ 140 ਹੈ ਜੀ।
1,40,000 ਰੁਪਿਆ। ਤੇ ਕਿਵੇਂ ਫਿਰ ਤੁਹਾਨੂੰ ਲੱਗਦਾ ਵੀ ਇਹਨਾਂ ਦੇ ਵਿਕ ਜੂ, ਹੋ ਜੂ ਮਾਨਤਾਨ ਕੋਈ?
ਹੁਣ ਇੱਕ 10 15 ਲਾਈ ਜਾਂਦੇ ਜੀ।
ਇੱਕ 10 15 ਲੱਗ ਚੁੱਕਿਆ।
ਲੱਗ ਚੁੱਕਿਆ ਜੀ।
ਠੀਕ ਹੈ ਨਾ? ਦੋ ਪਸ਼ੂ ਲੈ ਕੇ ਆਏ ਤੁਸੀਂ ਹਨਾ, ਇੱਕ ਆਹ ਦੂਸਰੀ ਇੱਧਰ ਆਹ ਖੜੀ ਹੈ ਹਨਾ, ਤੇ ਇੱਕ ਆਹ ਦੇਖ ਸਕਦੇ ਹੋ ਤੁਸੀਂ ਰਾਣੀ ਸੁੰਦਰਾ, ਤੇ ਇਹਦਾ ਵੀ ਲੇਵਾ ਲੂਵਾ ਥਣ ਥਣ ਤੁਸੀਂ ਚੈੱਕ ਕਰ ਸਕਦੇ ਹੋਗੇ ਹਨਾ। ਜਿਸ ਤਰ੍ਹਾਂ ਦੇ ਵੀ ਪਸ਼ੂ ਹੁੰਦੇ ਨੇ, ਸੱਜਰ ਸੂਈਆਂ, ਤੋਕੜ, ਲਵੇਰੀਆਂ, ਕੱਟੀਆਂ। ਬਾਈ ਕਮੈਂਟ ਕਰਦੇ ਹੁੰਦੇ ਨੇ ਵੀ ਕੱਟੀਆਂ ਦਿਖਾਇਆ ਕਰ। ਬਾਈ ਜਦੋਂ ਕੱਟੀਆਂ ਦੀ ਗੱਲ ਹੁੰਦੀ ਹੈ ਨਾ, ਆਪਾਂ ਕੱਟੀਆਂ ਵੀ ਦਿਖਾਉਂਦੇ ਹਾਂ ਤੁਹਾਨੂੰ, ਨੀਲੀ ਰਾਵੀ ਵੀ ਦਿਖਾਉਂਦੇ ਆ। ਜਿਸ ਤਰ੍ਹਾਂ ਦੇ ਵੀ ਪਸ਼ੂ ਆਉਂਦੇ ਨੇ ਮਾਨਸਾ ਮੰਡੀ ਦੇ ਵਿੱਚ ਜਾਂ ਕਿਸੇ ਵੀ ਮੰਡੀ 'ਚ ਆਪਾਂ ਦਿਖਾਉਂਦੇ ਹਾਂ। ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਗਾ ਨਾ। ਇਹਦਾ ਦੁੱਧ?
ਇਹ ਥੱਲੇ ਦੁੱਧ 12 ਕਿਲੋ ਹੋਊਗਾ ਜੀ।
12 ਕਿਲੋ ਦੁੱਧ ਤਿਆਰ ਆ। ਇਹਦੀ ਡਿਮਾਂਡ ਬਾਈ?
ਇਹਦਾ 120 ਹੈ ਜੀ।
1,20,000 ਰੁਪਏ ਇਹਦੀ ਡਿਮਾਂਡ ਹੈਗੀ ਬਾਈ ਨੇ ਕਰੀ ਹਨਾ। ਤੇ ਬਾਕੀ ਬਾਈ ਆਪਣਾ ਨੰਬਰ?
94179 ਜੀ।
94179।
55703 ਜੀ।
55 703 ਬਾਈ ਦਾ ਨੰਬਰ ਹੈ ਹਨਾ।
703 ਜੀ।
ਤੇ ਹਰ ਇੱਕ ਮੰਡੀ ਦੇ ਉੱਤੇ ਆਉਂਦੀ ਨੇ, ਜਿਸ ਤਰ੍ਹਾਂ ਦਾ ਵੀ ਪਸ਼ੂ ਹੁੰਦਾ ਇਹਨਾਂ ਨਾਲ ਵੀ ਤੁਸੀਂ ਕਰ ਸਕਦੇ ਹੋ ਜੀ ਕੰਟੈਕਟ। ਬਾਕੀ ਆਪਾਂ ਸਾਰੇ ਤਰ੍ਹਾਂ ਦੇ ਤੁਹਾਨੂੰ ਮਾਨਸਾ ਮੰਡੀ ਦੇ ਵਿੱਚ ਦਿਖਾਉਂਦੇ ਆ ਪਸ਼ੂ। ਮਾਰ ਸਕਦੇ ਹੋ ਇੱਕ ਵਾਰੀ ਮੋਟੀ ਮੋਟੀ ਹੋਰ ਨਜ਼ਰ ਇਹ ਝੋਟੀਆਂ ਤੇ ਜੀ। ਲਓ ਜੀ ਦੋਸਤੋ, ਆਪਾਂ ਮਾਨਸਾ ਮੰਡੀ ਦੇ ਵਿੱਚ ਖੜਿਆ। ਮਾਨਸਾ ਮੰਡੀ ਦੇ ਵਿੱਚ ਨਾ ਤੁਹਾਨੂੰ ਇੱਕ ਆਹ ਕੱਟਾ ਦਿਖਾਉਂਦੇ ਹੈਗਾ ਨੀਲੀ ਰਾਵੀ ਦਾ ਹਨਾ। ਅੱਖਾਂ ਅੱਖਾਂ ਤੁਸੀਂ ਮੂੰਹ ਮੱਥਾ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਸੁਨੱਖਾ ਕੱਟਾ ਮਾਨਸਾ ਮੰਡੀ ਦੇ ਵਿੱਚ ਖੜਾ ਹੈਗਾ। ਤੇ 3 ਕੁ ਸਾਲ ਦੀ ਉਮਰ ਹੈ, 3 ਸਾਲ ਦੀ ਹੈ ਨਾ ਬਈ? 3.25 ਸਾਲ ਦੀ ਉਮਰ ਹੈਗੀ। ਤੇ ਦੇਖ ਸਕਦੇ ਹੋ ਜਲਵੇੜਾ ਪਿੰਡਾ ਬਾਈਆਂ ਦਾ ਬੁਢਲਾਡੇ ਕੋਲੇ ਮਾਨਸਾ ਮੰਡੀ ਦੇ ਵਿੱਚ ਕੱਟਾ ਖੜਾ ਇਹ। ਤੋਰਾ ਤੋਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਨਾ, ਵਧੀਆ ਕੱਟਾ ਹੈਗਾ ਨੀਲੀ ਰਾਵੀ ਦਾ ਹਨਾ। ਤੇ ਮਾਰਦਾ ਮੂਰਦਾ ਤਾਂ ਨਹੀਂ ਬਈ ਇਹ ਹੈ ਮਹਾ ਘੂਰਦਾ ਜਾ। ਤੇ ਦੇਖ ਸਕਦੇ ਹੋ। ਨੰਬਰ ਬਾਈ ਬੋਲੀ ਤੇਰਾ ਯਾਰ ਦੁਬਾਰੇ।
70877।
70877।
20496।
20496। ਕੀ ਡਿਮਾਂਡ ਰੱਖੀ ਆ ਬਾਈ ਇਹਦੀ?
ਇਹ 65,000 ਰੁਪਏ।
65,000 ਰੁਪਏ ਡਿਮਾਂਡ।
ਲੈਸ ਕਰ ਦਾਂਗੇ।
ਬਾਕੀ ਹੋ ਜੂ ਬਾਈ ਕਹਿੰਦਾ ਮਾਨਤਾਨ ਮੌਕੇ ਤੇ। ਤੇ ਜੇ ਕੋਈ ਤੁਸੀਂ ਖਰੀਦਣਾ ਚਾਹੁੰਦੇ ਹੋ, ਪਾਲਣਾ ਚਾਹੁੰਦੇ ਹੋ ਘਰੇ ਹਨਾ, ਘਰੇ ਰੱਖਣ ਵਾਲਾ ਬਾਈ ਆਵੇ। ਤੇ ਕਿਉਂਕਿ ਨੀਲੀ ਰਾਵੀ ਦੇ ਬਹੁਤ ਘੱਟ ਮਿਲਦੇ ਨੇ ਇਹੋ ਜਿਹੇ ਕੱਟੇ ਹਨਾ। ਹਾਂ, ਵੱਢਣ ਵਾਲੇ ਨੂੰ ਨਹੀਂ ਬਿਲਕੁਲ ਵੇਚਣਾ। ਇਹ ਤਾਂ ਨੀਲੀ ਰਾਵੀ ਦਾ ਬਾਈ ਮਿਲਦਾ ਹੀ ਨਹੀਂ, ਬਹੁਤ ਸੋਹਣਾ ਕੱਟਾ ਹੈਗਾ ਜੇ ਕੋਈ ਖਰੀਦਣਾ ਚਾਹੁੰਦਾ ਤਾਂ।
ਚੰਗੀ ਮੱਝ ਦਾ।
ਹਾਂ, ਮਾਨਸਾ ਮੰਡੀ ਦੇ ਵਿੱਚ ਬਾਈ ਖੜੇ ਨੇ, ਨੰਬਰ ਤੁਹਾਨੂੰ ਬੋਲਤਾ। ਤੇ ਜੇ ਕੋਈ ਬਾਈ ਖਰੀਦਣਾ ਚਾਹੁੰਦਾ ਹਨਾ ਤਾਂ ਬਾਈਆਂ ਦੇ ਨਾਲ ਕਰ ਲਿਓ ਕੰਟੈਕਟ। ਦੇਖ ਸਕਦੇ ਹੋ ਤੁਸੀਂ ਮਾਨਸਾ ਮੰਡੀ ਦੇ ਵਿਊ ਜੀ।
ਲਓ ਜੀ, ਮਾਨਸਾ ਮੰਡੀ ਦੇ ਵਿੱਚ ਹੈ ਨਾ ਇੱਕ ਆਹ ਝੋਟੀ ਤੁਹਾਨੂੰ ਦਿਖਾਉਂਦੇ ਹੈਗੇ। ਥਣ ਲੇਵਾ ਤੁਸੀਂ ਚੈੱਕ ਕਰ ਲਓ। ਹਰ ਇੱਕ ਵੀਡੀਓ ਦੇ ਵਿੱਚ ਜਿੱਥੇ ਵੀ ਆਪਾਂ ਦਿਖਾਉਂਦੇ ਆ ਹਨਾ, ਸਾਡਾ ਮਤਲਬ ਹੁੰਦਾ ਜੀ ਪਸ਼ੂ ਨੂੰ ਦਿਖਾਉਣਾ, ਚਾਰ ਚਫੇਰੋਂ ਚੈੱਕ ਕਰਾਉਣਾ ਤੁਹਾਨੂੰ, ਬਾਈਆਂ ਦਾ ਨੰਬਰ ਬੋਲਣਾ। ਬਾਕੀ ਤੁਸੀਂ ਜਦੋਂ ਖਰੀਦਣਾ ਹੈ ਪਸ਼ੂ ਹਨਾ, ਉਦੋਂ ਆਪਦਾ ਤਸੱਲੀ ਤੁਸੀਂ ਆਪ ਕਰ ਸਕਦੇ ਹੋ। ਥਣ ਲੇਵਾ ਕਰਾ ਚੈੱਕ ਕਰ ਲਓ। ਤੇ ਫਿਲਹਾਲ ਬਿੱਥੀ ਦੇ ਥਣ ਨੇ, ਵਧੀਆ ਥਣ ਨੇ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ। ਮੂੰਹ ਮੱਥਾ ਤੁਸੀਂ ਝੋਟੀ ਦਾ ਚੈੱਕ ਕਰ ਲਓ। ਤੇ ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਆਪਣਾ ਨਾਮ ਮੰਦਰ ਸਿੰਘ ਹੈ ਜੀ।
ਮੰਦਰ ਸਿੰਘ।
ਹਾਂਜੀ।
ਅੱਛਾ, ਕਿੰਨੇ ਸੂਏ ਇਹ ਝੋਟੀ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ।
ਹਾਂਜੀ।
ਤੇ ਹੁਣ ਇਹਦੇ ਮਗਰ?
ਹੁਣ ਇਹਦੇ ਨਾਲ ਬੱਚਾ ਮਰਿਆ।
ਬੱਚਾ ਮਰਿਆ ਪਿਆ।
ਹਾਂਜੀ।
ਦੁੱਧ ਦੀ ਗੱਲ ਕਰੀਏ ਆਪਾਂ?
ਦੁੱਧ 10 ਕਿਲੋ ਹੈ ਜੀ।
10 ਕਿਲੋ ਦੁੱਧ ਆ?
ਹਾਂਜੀ।
ਠੀਕ ਹੈ, 10 ਕਿਲੋ ਦੁੱਧ ਹੈ, ਬੱਚਾ ਮਰਿਆ ਪਿਆ ਹਨਾ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
1.5 ਮਹੀਨਾ ਹੋ ਗਿਆ ਜੀ।
1.5 ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ ਚੋਣੇ ਕਿਵੇਂ ਹੋ ਹੁਣ?
ਝਾੜ ਤੇ ਜੀ।
ਚਾਟ ਤੇ ਚੋਨੇ ਹੋ?
ਝਾੜ ਤੇ ਜੀ।
ਠੀਕ ਹੈ। ਕਿਹੜਾ ਪਿੰਡ ਆ ਬਾਈਆਂ ਦਾ?
ਕਮਾਲੂ ਹੈ ਜੀ।
ਕਮਾਲੂ। ਇਹ ਕਿੱਥੇ ਜੇ ਆ?
ਢੰਗੜ ਕਮਾਲੂ ਜੀ ਆਹ ਮੌਸਮ।
ਢਿੰਗੜ ਕਮਾਲੂ ਹੈ। ਤੇ ਨੰਬਰ ਬਾਈ ਆਪਣਾ ਫਿਰ ਜੇ ਕਿਸੇ ਨੇ ਖਰੀਦਣੀ ਹੋਵੇ?
ਲਿਖ ਲਾ 94643 54803।
94643 54803।
3। ਹਾਂਜੀ ਹਾਂਜੀ ਹਾਂਜੀ।
ਇਹ ਨੰਬਰ ਆ ਬਾਈਆਂ ਦਾ। ਆ ਝੋਟੀ ਆ ਦੂਜੇ ਸੂਏ ਬਾਈ ਹਨਾ?
ਹਾਂ, ਦੂਜੀ ਹੈ ਜੀ।
ਦੂਜੇ ਸੂਏ ਝੋਟੀ ਆ। ਧਾਰ ਧੂਰ ਹੋਰ ਦੁੱਧ ਬਾਦ ਸਾਰਾ ਓਕੇ ਆ?
ਜਮਾ।
ਕਿੰਨਾ ਦੁੱਧ ਦੱਸਿਆ ਤੁਸੀਂ?
10 ਕਿਲੋ।
10 ਕਿਲੋ ਦੁੱਧ ਪੱਕਾ?
ਹਾਂਜੀ
ਤੇ 10 ਕਿਲੋ ਬਾਈ ਦੁੱਧ ਦੱਸਦੇ ਨੇ। ਨੰਬਰ ਤੁਹਾਨੂੰ ਬੋਲਤਾ ਸਕਰੀਨ ਤੇ। ਮਾਨਸਾ ਮੰਡੀ ਦੇ ਵਿੱਚ ਆਪਾਂ ਖੜੇ ਆ। ਜੇਕਰ ਕਿਸੇ ਨੂੰ ਇਹ ਝੋਟੀ ਦੀ ਲੋੜ ਆ ਹਨਾ, ਤਾਂ ਤੁਸੀਂ ਬਾਈਆਂ ਦੇ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਹਾਂਜੀ। ਕਰ ਸਕਦੇ, ਸਹੀ ਗੱਲ।
ਬਾਕੀ ਆਪਦੀ ਤਸੱਲੀ ਕਰਕੇ ਬਾਈ ਲਿਜਾ ਸਕਦੇ ਹੋ।
ਤਸੱਲੀ ਜੀ, ਹਾਂਜੀ।
ਕੋਈ ਕਿਸੇ ਨਾਲ ਹਨਾ ਆਪਾਂ ਇਹ ਨਹੀਂ ਹੈਗਾ ਵੀ ਜਿਹੜੀ ਗੱਲ ਕਹਿਤੀ ਉਹੀ ਹੈ।
ਸਹੀ ਗੱਲ ਹੈ ਜੀ।
ਵੈਸੇ ਬਾਈ ਕਹਿੰਦਾ ਵੀ ਜਿਹੜਾ ਆਪਾਂ ਬੋਲਤਾ ਵੀਡੀਓ ਦੇ ਵਿੱਚ ਉਹ ਸਹੀ ਆ ਹਨਾ ਬਾਈ?
ਸਹੀ ਹੈ ਜੀ, ਸਹੀ, ਬਿਲਕੁਲ ਬਿਲਕੁਲ ਸਹੀ ਉਤਰੂ।
ਤੇ ਹਾਂ, ਠੀਕ ਹੈ ਜੀ, ਠੀਕ ਹੈ। ਅਗਲਾ ਤਸੱਲੀ ਕਰਕੇ ਲਿਜਾ ਸਕਦੇ ਹੋ ਜੀ।
ਹਾਂ ਹਾਂਜੀ।
ਸੋ ਸਾਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ, ਲਾਈਕ। ਤੇ ਆਹ ਵੀਡੀਓ ਮੱਝਾਂ ਵੀ ਤੁਸੀਂ ਦੇਖ ਸਕਦੇ ਹੋ ਹਨਾ ਮਾਨਸਾ ਮੰਡੀ ਦੇ ਵਿੱਚ।
10 ਦੀ ਕਹਿੰਦਾ ਬਾਈ।
ਦੇਖ ਸਕਦੇ ਹੋ ਤੁਸੀਂ ਥਣ ਲੇਵਾ ਝੋਟੀ ਦਾ। ਕਿੰਨੇ ਸੂਏ ਬਾਈ ਇਹ?
ਤੀਜੇ ਸੂਏ ਬਾਈ।
ਤੀਜੇ ਸੂਏ। ਮਗਰ ਕੀ ਆਉਣਾ?
ਮਗਰ ਕੱਟੀ ਆ ਬਾਈ।
ਦੁੱਧ ਕਿੰਨਾ ਕਾ?
17 ਕਿਲੋ ਤਿਆਰ ਹੈ।
ਥੱਲੋਂ ਬੁੜੀਆਂ ਨੇ ਚੋਣੀਆਂ ਹੈ,
17 ਕਿਲੋ ਤਿਆਰ ਆ ਪੱਕਾ?
ਕੋਈ ਚੱਕਰ ਨਹੀਂ ਯਾਰ, ਕੋਈ ਚੱਕਰ ਹੀ ਨਹੀਂ।
ਪੰਪ ਵਰਗੀ ਹੈ।
ਧਾਰ ਧੂਰ ਪੂਰਾ ਵਧੀਆ ਨਾ?
ਇੱਕ ਨੰਬਰ ਜਮਾ।
ਤੇ ਆ ਦੇਖ ਸਕਦੇ ਹੋ ਬਾਕੀ ਥਣ ਲੇਵਾ ਤੁਸੀਂ ਨਾ ਸਾਰਾ ਝੋਟੀ ਦਾ।
ਹੁਣ ਕਰਦੇ ਗਾਹਾਂ ਮੜੀ।
ਖੋਲ ਦੇ ਨੂੰ।
ਬਾਕੀ ਦੇਖੀ ਵੀ ਜਾਂਦੇ ਨੇ ਬਾਈ। ਕੀ ਡਿਮਾਂਡ ਕਰੀ ਹੈ ਜੀ ਇਹਦੀ?
ਮੁੱਲ ਤੇ ਇੱਕ ਤੀਹ ਆ ਬਾਈ।
1,30,000 ਰੁਪਏ ਡਿਮਾਂਡ ਆ। ਬਾਕੀ ਕੋਈ ਗੱਲ ਨਹੀਂ, ਹੋ ਜਾਂਦਾ ਮਾਨਤਾਨ ਹਨਾ ਮੌਕੇ ਤੇ। ਤੇ ਮਗਰ ਕੱਟੀ ਆ ਨਾ?
ਕੱਟੀ ਬਾਈ, M51 ਦੀ ਕੱਟੀ ਹੈ।
ਮਗਰ ਕੱਟੀ ਆ। M51 ਦੀ। ਠੀਕ ਹੈ। ਕਿਹੜਾ ਪਿੰਡ ਆ ਬਾਈਆਂ ਦਾ?
ਮਲਕੋਂ।
ਮਲਕੋਂ। ਇਹ ਕਿੱਥੇ ਜਿਆ?
ਜਿਹੜੀ ਤਮਾਨ ਬੋਹਾ ਦੇ ਵਿਚਾਲੇ
ਬੱਚਾ ਅੱਛਾ, ਉਰੀ ਆ ਗਿਆ ਝਨੀਰ ਦੇ ਲਵੀ।
ਦੰਗ ਬੋਲਣ ਕਹਿੰਦਾ।
ਠੀਕ ਹੈ ਜੀ, ਠੀਕ ਹੈ। ਕਿੰਨਾ ਨੰਬਰ ਹੈ ਜੀ?
94783 83 46538।
94783 46538। ਹੋਰ ਵੀ ਪਸ਼ੂ ਹੁੰਦੇ ਆ ਬਾਈਆਂ ਕੋਲੇ?
ਵਾਧੂ, ਜਿੰਨੇ ਮਰਜ਼ੀ ਲਓ,
ਜੋ ਵੀ ਮਤਲਬ ਕੋਈ ਖਰੀਦਣਾ ਚਾਹੁੰਦਾ, ਕੋਈ ਮੱਝ ਕੋਈ ਝੋਟੀ ਹੈ ਨਾ, ਜਿਹੇ ਜਿਹੀ ਤੋਕੜ ਸੱਜਰ, ਸਾਰੀਆਂ ਬਾਈਆਂ ਕੋਲੇ ਮਿਲਣਗੀਆਂ, ਤਸੱਲੀ ਤੇ ਮਿਲਣਗੀਆਂ ਹਨਾ ਬਾਈ।
ਕੋਈ ਚੱਕਰ ਹੀ ਨਹੀਂ ਯਾਰ। ਹਾਂ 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 ਬਾਈ।
ਤੇ ਮਾਨਸਾ ਮੰਡੀ ਵਿੱਚ ਖੜਿਆ ਦੇਖ ਸਕਦੇ ਹੋ ਤੁਸੀਂ। ਜੇਕਰ ਕੋਈ ਵੀ ਕਿਸੇ ਬਾਈ ਨੇ ਇਸ ਤਰ੍ਹਾਂ ਦਾ ਕੋਈ ਪਸ਼ੂ ਖਰੀਦਣਾ ਤਾਂ ਬਾਈਆਂ ਨਾਲ ਕਰ ਸਕਦੇ ਹੋ ਜੀ ਕੰਟੈਕਟ। ਮਾਨਸਾ ਮੰਡੀ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਇਸ ਤਰ੍ਹਾਂ ਹੁੰਦੀਆਂ ਨੇ ਮੱਝਾਂ ਚੈੱਕ। ਬਾਈ ਧਾਰਾਂ ਧੂਰਾਂ ਮਾਰ ਕੇ ਕਰ ਰਿਹਾ, ਥਣ ਥਣ ਚੈੱਕ ਨਾ, ਪਾਸ ਹੋ ਰਹੀ ਹੈ ਮੱਝ ਮਾਨਸਾ ਮੰਡੀ ਵਿੱਚ, ਬਦਲ ਬਦਲ ਕੇ ਬੈਠ ਕੇ ਐਂ ਦੇਖ ਸਕਦੇ ਹੋ ਤੁਸੀਂ।
ਕਿਉਂਕਿ ਹਰ ਇੱਕ ਬੰਦਾ ਆਪਣੀ ਤਸੱਲੀ ਕਰਕੇ ਪਸ਼ੂ ਲੈ ਕੇ ਜਾਂਦਾ ਹੈ ਨਾ, ਤਸੱਲੀ ਕਰਨੀ ਜ਼ਰੂਰੀ ਵੀ ਹੈ। ਦੇਖ ਸਕਦੇ ਹੋ ਤੁਸੀਂ ਥਣ ਲੇਵਾ, ਜਿਹੜੇ ਵੀ ਬਾਈ ਨੇ ਪਸ਼ੂ ਕੋਈ ਖਰੀਦਣਾ ਹੈ, ਪੂਰਾ ਆਪਦਾ ਤਸੱਲੀ ਕਰਕੇ। ਤੇ ਬਾਕੀ ਮੂੰਹ ਮੱਥਾ ਤੁਸੀਂ ਝੋਟੀ ਦਾ ਚੈੱਕ ਕਰ ਸਕਦੇ ਹੋ ਨਾ।
ਹੈ ਬਾਈ।
ਤੇ
ਸਾਰਿਆਂ ਨੂੰ 72 ਨਹੀਂ, ਬੁੜਾ 70 ਲਾਉਣਾ ਤਾਂ ਦੁਖਦਾ ਸੀ। ਮੈਂ ਕੋਈ ਦਲਾਲ ਨਹੀਂ, ਦਲਾਲ ਨਹੀਂ, ਉੱਪਰ ਚੱਲੂ ਛੱਡ ਦਿਉ, ਪਰ ਪੈਸੇ ਉਹਨੇ ਲਵਾਂਗੇ।
ਜੇ ਤੁਸੀਂ ਦੇਖੋ ਨਾ, ਇਹਦੇ ਮੂੰਹ ਮੱਥਾ ਸਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ ਝੋਟੀ ਦੇ। ਜੇ ਮਾਨਸਾ ਮੰਡੀ ਦੀ ਵੀਡੀਓ ਦੇਖਣ ਲੱਗੇ ਹੋ ਨਾ, ਤਾਂ ਆ ਇਹਨੂੰ ਵੀ ਕਰ ਲਓ ਚੈੱਕ ਝੋਟੀ ਨੂੰ ਹਨਾ। ਤੇ ਵਧੀਆ ਸੋਹਣੀ ਸ਼ਿੰਗਾਰੀ ਵੀ ਝੋਟੀ ਆ ਮਾਨਸਾ ਮੰਡੀ ਦੇ ਵਿੱਚ। ਤੇ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ। ਨਹੀਂ ਕਿੰਨੇ ਸੂਏ ਬਾਈ ਇਹ?
ਪਹਿਲਣ।
ਪਹਿਲੇ ਸੂਏ ਝੋਟੀ ਹੈ ਜੀ ਇਹ। ਦੁੱਧ ਕਿੰਨਾ ਬਾਈ?
ਦੁੱਧ 11 ਲੀਟਰ।
ਕੀ ਮੁੱਲ ਵਾੜੀ ਕਰਿਆ ਬਾਈ ਇਹਦਾ? ਕੀ ਡਿਮਾਂਡ ਰੱਖੀ ਆਪਾਂ?
95,000।
95,000 ਰੁਪਏ ਡਿਮਾਂਡ ਰੱਖਿਆ ਬਾਈ ਨੇ, ਦੇਖ ਸਕਦੇ ਹੋ ਤੁਸੀਂ। ਤੇ ਕਿਹੜਾ ਪਿੰਡ ਆ ਬਾਈ ਇਹਦਾ?
ਟੀਪੀ।
ਢੈਪੀ ਪਿੰਡ ਤੋਂ ਨੇ ਬਾਈ। ਤੇ ਮੋਬਾਈਲ ਨੰਬਰ ਬਾਈ ਆਪਣਾ?
62833 18037।
62
833 18037।
18037 ਇਹ ਨੰਬਰ ਆ ਬਾਈਆਂ ਦਾ ਹਨਾ, ਕੰਟੈਕਟ ਕਰ ਸਕਦੇ ਹੋ ਤੁਸੀਂ। ਜੇਕਰ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਮਾਲ ਖਰੀਦਣਾ ਹੁੰਦਾ ਨਾ, ਦੇਖ ਸਕਦੇ ਹੋ ਮਾਨਸਾ ਮੰਡੀ ਦੇ ਵਿੱਚ ਇਹ ਝੋਟੀ ਹੈ ਜੀ। ਲਓ ਜੀ, ਜਿੱਥੇ ਆਪਾਂ ਮਾਨਸਾ ਮੰਡੀ ਦੇ ਵਿੱਚ ਨਾ ਪਸ਼ੂਆਂ ਦੀਆਂ ਵੀਡੀਓ ਬਣਾਉਂਦੇ ਆ, ਉੱਥੇ ਆਪਾਂ ਦੇਖ ਸਕਦੇ ਨਾ ਇੱਕ ਜੜੀ ਬੂਟੀਆਂ ਤੋਂ ਤਿਆਰ ਕਰਕੇ ਇੱਕ ਚਮਨਪ੍ਰਾਸ ਵਰਗਾ ਮੁਰੱਬਾ ਆਪਾਂ ਕਹਿ ਸਕਦੇ ਹਾਂ, ਦਵਾਈ ਕਹਿ ਸਕਦੇ ਹਾਂ, ਜੋੜਾਂ ਦੇ ਦਰਦਾਂ ਵਾਸਤੇ ਤੇ ਤਾਕਤ ਵਾਸਤੇ। ਤਾਂ ਹਰ ਮੰਡੀ ਦੇ ਵਿੱਚ ਇਹ ਬਾਈ ਆਉਂਦਾ ਦੇਖੋ ਹਨਾ। ਤੇ ਕਾਫੀ ਬਣਾਇਆ ਸੀ ਬਾਈ ਨੇ ਪਹਿਲਾਂ, ਮੈਂ ਦੇਖਿਆ ਖਤਮ ਹੋ ਗਿਆ। ਸਾਰੇ ਵੀਰ ਇੱਥੋਂ ਖਰੀਦ ਕੇ ਲੈ ਕੇ ਜਾਂਦੇ ਨੇ। 100 ਦਾ, 50 ਦਾ, 400 ਦਾ, 500 ਦਾ, ਜਿੰਨੇ ਦਾ ਵੀ ਤੁਸੀਂ ਬਣਵਾਉਣਾ ਚਾਹੁੰਦੇ ਤਾਂ ਬਣਵਾ ਸਕਦੇ ਹੋ। ਅੱਛਾ ਬਾਈ ਜੀ, ਇਹ ਜਿਹੜਾ ਮੇਨ ਚੀਜ਼ ਹੈ ਤਾਕਤ ਵਾਸਤੇ ਹੈ ਕਿਵੇਂ?
ਤਾਕਤ ਵਾਸਤੇ ਸਰ, ਦਰਦਾਂ ਦਾ।
ਹਰ ਮੰਡੀ ਆਉਂਦੇ ਤੁਸੀਂ?
ਹਾਂਜੀ, ਹਰ ਮੰਡੀ ਆਉਂਦੇ ਆ, ਹਰ ਮੰਡੀ ਆਉਂਦੇ ਆ।
ਠੀਕ ਹੈ। ਮੇਨ ਮਕਸਦ ਇਹਦਾ ਵੀ ਜਿਵੇਂ ਜੋੜਾਂ 'ਚ।
जैसे सर ਆਪਾਂ घर में जैसे पुराने जमाने के लोग पिंजरी पुंजरी बना, ਹੁਣ तो हट गए लोग बनाने को।
ਹਾਂ।
इस तरह का पिंजरी समझ लो, देसी मौजून, हम तो मौजून बोलते हैं अपनी भाषा में, मौजून कहते हैं इसको। पंजाबी में पिंजरी कह लो, चमनफ्राश कह लो।
ਚਮਨਪ੍ਰਾਸ ਕਹਿ ਲਓ, ਠੀਕ।
ये सारी चीज़ें ऑर्गेनिक है, इसमें कोई भी चीज़ ये हानिकारक वाली नहीं है। इसमें सारी चीज़ जो ये ऑर्गेनिक चीज है।
ਠੀਕ ਹੈ।
ਸਾਰੀ।
ਇੱਥੇ ਹੀ ਤਿਆਰ ਕਰਦੇ ਹੋ ਤੁਸੀਂ?
ਹਾਂਜੀ, ਸਾਹਮਣੇ ਬਣਾਉਂਦੇ ਆ, ਸਾਹਮਣੇ ਵਿਕਦਾ।
ਦੇਖ ਲਓ ਜੀ, ਇਸੇ ਜਗ੍ਹਾ ਤੇ ਤਿਆਰ ਕਰਦੇ ਆ। ਤੁਸੀਂ ਦੇਖ ਸਕਦੇ ਹੋ ਜਿਵੇਂ ਬਦਾਮ ਵਗੈਰਾ, ਹੋਰ ਜੜੀ ਬੂਟੀਆਂ ਹਨਾ, ਮਖਾਣੇ ਮੁਖਣੇ, ਦੇਸੀ ਸਾਰੀਆਂ ਚੀਜ਼ਾਂ ਇਹਨਾਂ ਕੋਲੇ ਪਈਆਂ ਨੇਗੀਆਂ। ਇਹੀ ਚੀਜ਼ਾਂ ਪਾ ਕੇ ਇਹ ਤਿਆਰ ਕਰਦੇ ਨੇ। ਬਾਕੀ ਇਹਨਾਂ ਤੋਂ ਬਾਈ ਸਾਰੇ ਔਲੇ ਬਹੇੜੇ ਹਨਾ, ਤੇ ਆਪਾਂ ਇਹ ਚੀਜ਼ਾਂ ਵਰਤਣੋਂ ਹਟ ਗਏ, ਪਰ ਇਹ ਹੁਣ ਆਪਾਂ ਨੂੰ ਤਿਆਰ ਕਰਕੇ ਦਿੰਦੇ ਨੇ। ਇੱਥੋਂ ਤੁਸੀਂ ਇਹਨਾਂ ਕੋਲੋਂ ਇਹ ਜੇ ਮੰਡੀ ਦੇ ਵਿੱਚੋਂ ਖਰੀਦਣਾ ਚਾਹੁੰਦੇ ਹੁੰਦੇ ਹੋ ਨਾ ਕਿਸੇ ਵੀ ਤਰ੍ਹਾਂ, ਤਾਂ ਇੱਥੋਂ ਆ ਕੇ ਖਰੀਦ ਸਕਦੇ ਹੋ। ਜਿਵੇਂ ਉਹ ਬਾਈ ਬੈਠਾ ਨਾ, ਸਾਰੇ ਖਰੀਦਦੇ ਨੇਗੇ।